ਛਾਲ, ਮੈਂ ਛਾਲ ਮਾਰਨੀ ਨਹਿਰ 'ਚ, ਮੈਂ ਨਹਿਰ 'ਚ ਛਾਲ ਮਾਰਨੀ। ਮੈਨੂੰ ਛੱਡ ਦਿਓ ਜਾਕੋ, ਛੱਡ ਦਿਓ ਮੈਨੂੰ। ਮੈਂ ਤਾਂ ਉੱਥੋਂ ਟੱਪ ਨਹੀਂ ਸੇਮ। ਮੋਟੀ ਹੋ ਗਈ ਮੈਂ, ਲੋਕਾਂ ਦੇ ਗੋਹੇ ਸੱਟ ਸੱਟ ਮੋਟੀ ਹੋ ਗਈ ਮੈਂ, ਰੋਗ ਲਵਾ ਲਾ ਮੈਂ ਮੋਟੀ ਹੋ ਗਈ। ਮੇਰੇ ਪੁੱਤਰਾਂ ਦੀ ਮਿਹਨਤ ਦੀ ਕਮਾਈ, ਮੇਰੇ ਪੁੱਤਰਾਂ ਦੀ ਮਿਹਨਤ ਦੀ ਕਮਾਈ ਅਸੀਂ।
ਇਹਦੀ ਇੱਥੇ ਸ਼ੇਰ ਖਾਂ ਪਿੰਡ ਦੇ ਵਿੱਚ ਜੀ ਸਾਡੇ ਤੋਂ ਉਹਨਾਂ ਨੇ ਪੁਲਿਸ ਹੈਲਪ ਮੰਗੀ ਹੈ, ਜਿਹੜੀ ਰੈਵਨਿਊ ਅਥਾਰਟੀਜ਼ ਵੱਲੋਂ ਜਿਹੜੀ ਇੱਕ ਇਹਨਾਂ ਦੀ ਸਰਕਾਰੀ ਜਗ੍ਹਾ ਤੇ ਜਿੱਥੇ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਤੇ ਇੱਥੇ ਇਹ ਆ ਸਾਹਮਣੇ ਆਉਂਦਾ ਵੀ ਇਹ ਬੰਦੇ ਪਹਿਲਾਂ ਵੀ ਡਰੱਗਸ ਦੇ ਵਿੱਚ ਵੇਚਣ ਦੇ ਵਿੱਚ ਸ਼ਾਮਲ ਹੈ। ਇਹਦੇ ਵਿੱਚ ਸੁਖਦੇਵ ਸਿੰਘ ਏਲੀਅਸ ਸੁੱਖਾ ਤੇ ਗੁਰਮੁਖ ਸਿੰਘ ਏਲੀਅਸ ਈਲੂ, ਤੇ ਇਹ ਬਹੁਤ ਪਪੂਲਰ ਹੈ ਜੀ ਏਰੀਆ ਦੇ ਵਿੱਚ ਵੀ ਇਹਨਾਂ ਨੇ ਡਰੱਗਸ ਤੋਂ ਲੈ ਕੇ ਇਲੀਗਲ ਪ੍ਰਾਪਰਟੀਆਂ ਬਣਾਈਆਂ। ਆਹ ਜਿਹੜੀ ਐਡੀ ਇਮਾਰਤ ਵੀ ਖੜੀ ਕੀਤੀ ਇਹਨੇ ਮਹਿਲਨੁਮਾ, ਐਡੀ ਮੇਰੇ ਖਿਆਲ ਕਰੋੜ ਰੁਪਏ ਦੀ ਕੰਸਟਰਕਸ਼ਨ ਹੋਊਗੀ ਈਜ਼ੀਲੀ। ਤੇ ਇਹ ਇਹਨਾਂ ਨੇ ਨਜਾਇਜ਼ ਪ੍ਰਾਪਰਟੀ ਤੇ ਪੰਚਾਇਤੀ ਜਗ੍ਹਾ ਤੇ, ਪੰਚਾਇਤੀ ਜਗ੍ਹਾ ਜੀ ਉਸ ਤੇ ਇਹਨਾਂ ਨੇ ਇਸ ਤੇ ਨਜਾਇਜ਼ ਕਬਜ਼ਾ ਕਰਕੇ ਉਹਦੇ ਉੱਪਰ ਆਹ ਜਿਹੜੀ ਆਪਣੇ ਡਰੱਗਸ ਤੋਂ ਕਮਾਈ ਹੋਈ ਜਿਹੜੀ ਕੀਤੀ ਕਮਾਈ ਦੀ ਇਹਨਾਂ ਨੇ ਆਹ ਇਮਾਰਤ ਉਸਾਰੀ ਕੀਤੀ ਹੋਈ ਹੈ। ਤੇ ਜੋ ਇਹਨਾਂ ਨੇ ਬੀਡੀਪੀਓ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਪੁਲਿਸ ਹੈਲਪ ਮੰਗੀ ਗਈ ਸੀ ਵੀ ਇਹਨਾਂ ਦਾ ਜਿਹੜਾ ਇਹ ਨਜਾਇਜ਼ ਉਸਾਰੀ ਆ, ਨਜਾਇਜ਼ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ, ਉਹਦੀ ਡਿਮੋਲੀਸ਼ਨ ਦੇ ਸੰਬੰਧ ਦੇ ਵਿੱਚ ਤਾਂ ਅਸੀਂ ਇਹਨਾਂ ਨੂੰ ਜਿਹੜੀ ਇਹ ਸਹਾਇਤਾ ਪ੍ਰੋਵਾਈਡ ਕਰ ਰਹੇ
ਸਰ, ਪੀਲਾ ਪੰਜਾ ਦੇ ਉੱਤੇ ਚੱਲੇਗਾ ਸਰ?
ਹਾਂ। ਬਿਲਕੁਲ, ਬਿਲਕੁਲ ਜੀ, ਬਿਲਕੁਲ। ਜਿਹੜੀ ਇਹਨਾਂ ਦੀ ਇਹ ਡਰੱਗਸ ਤੋਂ ਨਜਾਇਜ਼ ਕਮਾਈ ਬਣਾਈ ਹੋਈ ਹੈ ਤੇ ਸਰਕਾਰੀ ਥਾਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਉਸ ਸੰਬੰਧੀ ਸਾਰੀ ਇਹਨਾਂ ਨੂੰ ਮੌਕਾ ਦਿੱਤਾ ਗਿਆ ਇਹਨਾਂ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ।
ਸਰ, ਪਰਿਵਾਰ
ਬੀਡੀਪੀਓ ਸਾਹਿਬ ਵੀ ਇੱਥੇ ਹੀ ਹੈ, ਇਹਨਾਂ ਨੂੰ ਸਾਰਾ ਮੌਕਾ ਦਿੱਤਾ ਗਿਆ, ਦੱਸਿਆ ਗਿਆ, ਇਹ ਸਾਰੀ ਇਲੀਗਲ ਇਹਨਾਂ ਦੀ ਜਗ੍ਹਾ ਤੇ ਉਸਾਰੀ ਹੈ।
ਤੇ ਸਰ, ਦੋਨਾਂ ਭਰਾਵਾਂ ਦੋਨਾਂ ਭਰਾਵਾਂ ਦੇ ਸਰ ਕਿੰਨੇ ਕੁ ਪਰਚੇ ਹੋਣਗੇ ਟੋਟਲ?
ਇੰਨੀ ਇਕੱਠੀ ਇਹਨਾਂ ਦੋਨਾਂ ਤੇ ਜੀ ਇੱਕ ਤੇ 8 ਪਰਚੇ ਆ ਸੁਖਦੇਵ ਸਿੰਘ ਤੇ, ਗੁਰਮੁਖ ਸਿੰਘ ਤੇ 7 FIR।